ਅੱਜ ਦੀ ਵੀਡੀਓ ਹੈਗੀ ਆ ਜੀ ਪਿੰਡ ਗਿੱਲਾਂ ਵਾਲਾ, ਤਹਿਸੀਲ ਜ਼ਿਲ੍ਹਾ ਫਿਰੋਜ਼ਪੁਰ ਤੋਂ। ਤੇ ਸਾਹਮਣੇ ਸਕਰੀਨ ਤੇ ਤੁਸੀਂ ਜਿਹੜੀ ਪਿਓਰ ਨੀਲੀ ਰਾਵੀ ਦੀ ਮੱਝ ਦੇਖ ਰਹੇ ਹੋ, ਇਹ ਵਿਕਾਊ ਆ ਜੀ। ਤੇ ਹੋਰ ਤੁਸੀਂ ਵੀ ਜੇ ਕੋਈ ਆਪਣਾ ਪਸ਼ੂ ਵੇਚਣਾ ਜਾਂ ਕੋਈ ਇਦਾਂ ਦੀ ਵੀਡੀਓ ਬਣਾਉਣੀ ਆ, ਤਾਂ ਮੇਰਾ ਮੋਬਾਈਲ ਨੰਬਰ ਹੈਗਾ ਜੀ ਸਤਾਨਵੇਂ ਇੱਕ ਸੌ ਸੱਤ ਜ਼ੀਰੋ ਜ਼ੀਰੋ ਪਚਾਨਵੇਂ। ਜਿਹੜੇ ਮੇਰੇ ਵੀਰ YouTube channel ਤੇ ਵੀਡੀਓ ਦੇਖ ਰਹੇ ਹੋ, ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਾ ਬੈਲ ਆਈਕਨ ਦਬਾ ਕੇ ਆਲ ਤੇ ਸੈੱਟ ਕਰ ਲਓ, ਤਾਂ ਜੋ ਕੋਈ ਵੀ ਨਵੀਂ ਵੀਡੀਓ ਚੈਨਲ ਤੇ ਅਪਲੋਡ ਹੋਵੇ, ਉਹਦਾ ਜਿਹੜਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਹੜੇ ਮੇਰੇ ਵੀਰ ਫੇਸਬੁੱਕ ਪੇਜ ਤੇ ਵੀਡੀਓ ਦੇਖ ਰਹੇ ਹੋ, ਪੇਜ ਨੂੰ ਫਾਲੋ ਕਰ ਲਓ ਤੇ ਹੋਰ ਵੀਡੀਓ ਜਿਹੜੀਆਂ ਤੁਹਾਡੇ ਤੱਕ ਪਹੁੰਚ ਸਕਣ। ਦੇਖ ਰਹੇ ਹੋ ਤੁਸੀਂ ਮੱਝ ਦੀ ਕੁਆਲਿਟੀ, ਚਾਰੇ ਪੈਰ, ਪੂਛ, ਥਣ ਜਿਹੜਾ ਬਹੁਤ ਸੋਹਣਾ ਲੱਗਾ। ਤੇ ਮਾਲਕ ਦੇ ਦੱਸਣ ਅਨੁਸਾਰ ਕੁਛ ਕੁ ਦਿਨ ਹੀ ਲੈਂਦੀ ਹੈ ਸੂਣ ਦੇ ਲਈ ਤੇ ਚੌਥਾ ਸੂਆ ਜਿਹੜਾ ਇਹਨੇ ਇਸ ਵਾਰ ਸੂਣਾ। ਤੇ ਇਹਦੀ ਬਲੱਡ ਲਾਈਨ ਜਿਹੜੀ ਆ ਜੀ, ਪੱਪੂ ਸੰਧੂ ਵਾਲੇ ਸੂਰਜ ਬੁੱਲ ਦੀ ਇਹ ਪੋਤਰੀ ਆ ਜੀ। ਗਿੱਲਾਂ ਵਾਲੇ ਪਿੰਡ ਦੇ ਵਿੱਚ ਉਹਦਾ ਜਿਹੜਾ ਬੱਚਾ ਹੁੰਦਾ ਸੀ, ਉਹਦੀ ਡਾਇਰੈਕਟ ਕ੍ਰਾਸ ਇਹ ਝੋਟੀ ਆ। ਆ ਦੇਖ ਸਕਦੇ ਹੋ ਤੁਸੀਂ, ਥਣ ਥੁਣ ਜਿਹੜਾ ਬਹੁਤ ਸੋਹਣਾ ਲੱਗਿਆ। ਤੇ ਬਾਕੀ ਹੋਰ ਜਾਣਕਾਰੀ ਡਿਟੇਲ ਤੁਸੀਂ ਜਿਹੜੀ ਬਰੀਕੀ 'ਚ ਜਾਣਨੀ ਆ, ਉਹ ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲੂਗਾ। ਤੇ ਮੱਝ ਦੀ ਪਰਖ ਤੇ ਪਾਸ ਜਿਹੜੀ ਕਰਨੀ ਤੁਸੀਂ ਆਪ ਕਰਨੀ ਹੈ, ਪਹੁੰਚ ਕੇ ਪਾਸ ਕਰਕੇ ਖਰੀਦੋ। ਤੇ ਦੇਖ ਸਕਦੇ ਹੋ ਤੁਸੀਂ ਅੱਖਾਂ ਅੱਖ ਉੱਖ ਜਿਹੜੀ ਬਹੁਤ ਸੋਹਣੀ ਆ, ਸੱਜੇ ਬੰਨੇ ਕੱਟ ਆ। ਤੇ ਮਾਲਕ ਦੇ ਦੱਸਣ ਅਨੁਸਾਰ ਪੂਰੀ ਠੰਡੀ ਸਾਊ ਸੀਲ ਆ। ਤੇ ਉਹ ਕਹਿੰਦੇ ਵੀ ਨਾਰਮਲ ਸੇਵਾ ਤੇ ਅਸੀਂ ਜਿਹੜਾ ਬਾਰਾਂ ਗਿਆਰਾਂ ਬਾਰਾਂ ਕਿਲੋ ਦੁੱਧ ਚੋਇਆ। ਤੇ ਹੋਰ ਜਾਣਕਾਰੀ ਡਿਟੇਲ ਵਾਸਤੇ ਬਾਈ ਦਾ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਇੱਕ ਚੁਤਾਲੀ ਜ਼ੀਰੋ ਉਨਾਸੀ ਜ਼ੀਰੋ ਨੌ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ ਤੇ ਜਿਹੜੇ ਮੇਰੇ ਵੀਰ ਦੇ ਫਿੱਟ ਬੈਠਦੀ ਆ, ਖਰੀਦ ਸਕਦੇ ਹੋ। ਵੀਡੀਓ ਦੇਖਣ ਦੇ ਲਈ ਧੰਨਵਾਦ।